ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਆਸ ਕਰਦਾ ਠੀਕ ਠਾਕ ਹੋਵੋਗੇ। ਅੱਜ ਦਾ ਆਪਣਾ ਬਲੌਗ ਜਿਹੜਾ ਆਪਾਂ ਖੇਤ ਘਾਹ ਬੀਜਣਾ, ਪੱਠੇ ਪੁੱਠੇ ਬੀਜਣੇ ਆ, ਤੇ ਆਪਾਂ ਇੱਥੋਂ ਹੀ ਸਟਾਰਟ ਕਰਦੇ ਆ। ਤੇ ਮੋਟਰ ਪਾਣੀ ਹੁਣੇ ਆਇਆ ਜਸਟ, ਤੇ ਉਹਦੇ 'ਚ ਇਹ ਆ ਵੀ ਪਾਣੀ ਦਾ ਜਿਹੜਾ ਇੱਕ ਵੀ ਤੁਪਕਾ ਇੱਧਰੋਂ ਇੱਧਰ ਹੀ ਲੰਘਣ ਨਹੀਂ ਦੇਣਾ। ਤੇ ਥੋੜ੍ਹਾ ਜਿਹਾ ਮੇਰੇ ਕਈ ਨਾ ਭਰਾਵਾਂ ਨੂੰ ਇਹ ਗਲਤਫਹਿਮੀ ਸੀ, ਸ਼ਾਇਦ ਪਿੰਦੇ ਨੂੰ ਜਿਹੜੀ ਵਾਹੀ ਉਹ ਕਰਨੀ ਨਹੀਂ ਆਉਂਦੀ। ਉਹ ਵੀ ਤੁਹਾਨੂੰ ਮੈਂ ਦੱਸਦਾ ਕੀ ਕਾਰਨ ਸੀ। ਮੈਂ ਕਈ ਵਾਰ ਮੋਟਰ ਚਲਾ ਜਾਂਦਾ ਸੀ ਤੇ ਮੈਂ ਮੁੜ ਕੇ ਮੁੜਦਾ ਨਹੀਂ ਸੀ। ਉਹ ਮੁੜਦਾ ਤਾਂ ਨਹੀਂ ਸੀ ਵੀ ਮੁੜਿਆ ਨਹੀਂ ਜਾਂਦਾ ਸੀ, ਬੱਚੇ ਛੋਟੇ ਸੀ, ਮਗਰ ਲੱਗ ਜਾਂਦੇ ਸੀ, ਕੁੜੀਆਂ ਛੋਟੀਆਂ ਸੀ, ਜੌੜੇ ਬੱਚੇ ਸੀ, ਮੈਂ ਇਕੱਲਾ ਬੰਦਾ ਸੀ, ਮੈਨੂੰ ਬਹੁਤ ਪ੍ਰੋਗਰੈਸ ਇਸ ਚੀਜ਼ ਦੀ ਹੋਈ। ਉਹਦੇ ਵਿੱਚ ਮੈਂ ਕੀ ਕਰਦਾ ਸੀ, ਇਹਨਾਂ ਦਿਨਾਂ 'ਚ ਤਾਂ ਮੈਂ ਪੱਠੇ ਤਿਆਰ ਕਰ ਲੈਂਦਾ ਸੀ। ਉਹ ਮੈਂ ਕਿਵੇਂ ਤਿਆਰ ਕਰਦਾ ਸੀ, ਜਦੋਂ ਮੀਂਹ ਆਉਂਦੇ ਸੀ ਐਦੂੰ ਪਹਿਲਾਂ ਮਹੀਨਾ ਵੀਹ ਦਿਨ ਪਹਿਲਾਂ, ਤੇ ਖੜ੍ਹੀ ਵਾਢੇ 'ਚ ਹੀ ਮੈਂ ਜਵਾਰ ਉਹਦਾ ਘਾਹ ਘੂਹ ਸਾਰੇ ਦਾ ਛਿੱਟਾ ਦੇ ਜਾਂਦਾ ਸੀ। ਦੋ ਤਿੰਨ ਵਾਰੀ ਮੈਨੂੰ ਛਿੱਟਾ ਦੇਣਾ ਪੈਂਦਾ ਸੀ ਤੇ ਪੱਠੇ ਮੇਰੇ ਇਹਨਾਂ ਦਿਨਾਂ 'ਚ ਤਾਂ ਮੇਰੇ ਵਾਢੇ ਵਾਲੇ ਹੋ ਜਾਂਦੇ ਸੀ। ਉਹ ਵੀ ਤੁਹਾਨੂੰ ਮੈਂ ਵਿਖਾਊਂਗਾ। ਉਧਰ ਮੇਰੀ ਸਰ੍ਹੋਂ ਤਿਆਰ ਹੋਈ ਪਈ ਆ। ਹੁਣ ਇਹਦੇ 'ਚ ਦੋ ਤਿੰਨ ਗੱਲਾਂ ਹੋ ਗਈਆਂ। ਇੱਕ ਤਾਂ ਇਹ ਵਾਹਣ ਬਾਗ ਵਾਲਾ ਸੀਗਾ, ਪੱਠੇ ਇੱਧਰ ਮੈਂ ਹੁਣ ਹੀ ਬੀਜਣ ਲੱਗਿਆ, ਪਹਿਲਾਂ ਨਹੀਂ ਬੀਜਦੇ ਸੀ। ਇਹਦੇ 'ਚ ਕੰਪਿਊਟਰ ਲੱਗ ਗਿਆ, ਇਹਦੇ 'ਚ ਉਹੀ ਕੰਪਿਊਟਰ ਲੱਗਿਆ ਜਿਹੜਾ ਬਾਗ ਦੇ ਨਾਲ ਲੱਗਿਆ ਸੀ। ਇਹਦੀ ਆਹ ਚੁੰਡ ਜਿਹੜੀ ਸੀਗੀ ਇਹ ਨੀਵੀਂ ਸੀ ਤੇ ਆਹ ਜਿਹੜੀ ਇੱਧਰੋਂ ਸੀ ਇਹ ਸੀ ਉੱਚਾ। ਇੱਧਰ ਪਾਣੀ ਘੱਟ ਹੁੰਦਾ ਸੀ ਤੇ ਇੱਧਰ ਪਾਣੀ ਹੁੰਦਾ ਸੀ ਜ਼ਿਆਦਾ। ਫਿਰ ਇਸ ਵਾਰੀ ਮੈਂ ਕੀ ਕੀਤਾ, ਇਸ ਵਾਰੀ ਮੈਂ ਇਹਨੂੰ ਇੱਕ ਵਾਰੀ ਮੈਂ ਇਹਨੂੰ ਰੌਣੀ ਕਰਕੇ ਮੇਰਾ ਇਰਾਦਾ ਸੀਗਾ ਵੀ ਵਾਹ ਦਿਆਂ, ਪਰ ਮੈਨੂੰ ਕਿਸੇ ਭਰਾ ਨੇ ਸਲਾਹ ਦਿੱਤੀ ਵੀ ਇਹਨੂੰ ਸੁੱਕਾ ਇਹਨੂੰ ਵਾਹ ਕੇ ਨਾ ਫਰੋਲ ਇਹਨੂੰ, ਘਾਹ ਘੂਹ ਸੁੱਕ ਜੂਗਾ। ਇੱਥੇ ਆਪਣੀ ਆਖਰਲੀ ਨਿਸ਼ਾਨੀ ਸੀ ਬੂਟਾ, ਤੁਹਾਨੂੰ ਮੈਂ ਵਿਖਾਇਆ ਸੀ ਜਿਹੜਾ ਰੂਟਾਵੇਟਰ ਨਾਲ ਆਪਾਂ ਵਿੱਚੇ ਹੀ ਮਲਤਾ। ਹੁਣ ਮੈਂ ਇਸ ਤਰੀਕੇ ਨਾਲ ਇਹਨੂੰ ਬਣਾਇਆ ਸਾਰੇ ਨੂੰ। ਤੇ ਪਰ ਉਹਦੇ 'ਚ ਮੈਂ ਦੱਸਾਂ ਵੀ ਭਰਾ ਮੇਰਿਓ, ਜਿੰਨਾ ਚੱਜ ਵਾਹੀ ਦਾ ਮੈਨੂੰ ਆ, ਇੰਨਾ ਤਾਂ ਚੱਜ ਹੋਣਾ ਨਹੀਂ ਕਿਸੇ ਨੂੰ। ਤੇ ਦੂਜੀ ਗੱਲ ਇਹ ਸੀਗੀ ਬਈ ਮੈਂ ਹੈਗਾ ਜੋਗਿੰਦਰ ਗਾਜੀ ਦਾ ਚੇਲਾ ਵੇਲਾ, ਮੈਨੂੰ ਉਹਨੇ ਸਿਖਾਇਆ ਵੀ ਵਾਹਣ ਚੁੰਡ ਤੋਂ ਤੇ ਕੌਣ ਉੱਥੋਂ ਫੇਰ ਹੀ ਸੋਹਣੇ ਲੱਗਦੇ ਹੁੰਦੇ ਆ। ਇਸੇ ਕਰਕੇ ਆਪਾਂ ਪੂਰੇ ਸ਼ੌਂਕ ਨਾਲ ਕਦੇ ਟਿੱਪ ਪਾਣੀ ਦੀ ਕਿਸੇ ਦੇ ਨਿਕਲਣ ਨਹੀਂ ਸੀ ਦਿੱਤੀ। ਪਰ ਉਹ ਹੋ ਉਲਟ ਜਾਂਦਾ ਸੀਗਾ, ਜਦੋਂ ਮੰਨ ਲਓ ਮੇਰਾ ਟਾਈਮ ਲੰਘ ਗਿਆ, ਮੈਂ ਲਾ ਗਿਆ, ਗਾਂਹ ਵਾਲੇ ਨੇ ਚਲਾ ਲਈ, ਪਾਣੀ ਨਿਕਲ ਗਿਆ, ਉਹ ਇਲਜ਼ਾਮ ਸਾਰਾ ਮੇਰੇ ਸਿਰ ਘੜ ਜਾਂਦਾ ਸੀ ਅਗਲਾ। ਠੀਕ ਹੈ, ਕਿਉਂਕਿ ਮੇਰੇ ਕੋਲੇ ਪ੍ਰੋਪਰ ਟਾਈਮ ਇਹਨਾਂ ਗੱਲਾਂ ਵਾਸਤੇ ਨਹੀਂ ਸੀ ਹੁੰਦਾ ਵੀ ਮੈਂ ਐਵੇਂ ਸਫਾਈਆਂ ਵੀ ਦਿੰਦਾ ਫਿਰਾਂ ਆਪਦੀਆਂ।
ਤੇ ਜਿੰਨਾ ਭਰਾਵਾਂ ਨੇ ਮੇਰੀ ਸਪੋਰਟ ਕੀਤੀ ਆ, ਉਹਨਾਂ ਸਾਰੇ ਭਰਾਵਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ, ਬਹੁਤ ਮੈਂ ਉਹਨਾਂ ਦੀ ਇੱਜ਼ਤ ਰਿਸਪੈਕਟ ਕਰਦਾ। ਤੇ ਮੇਰਾ ਇਰਾਦਾ ਇਹ ਆ ਵੀ ਆਪਣੇ ਚੈਨਲ ਨੂੰ ਜਿਹੜਾ ਹੋਰ ਸਬਸਕ੍ਰਾਈਬ ਕਰੋ, ਆਪਾਂ ਨੂੰ ਸਬਸਕ੍ਰਾਈਬਰਾਂ ਦੀ ਬਹੁਤ ਲੋੜ ਆ। ਤੇ ਕ੍ਰੈਡਿਟ ਏਰੀਆ ਵੀ ਆਪਣਾ ਬਸ ਪੂਰਾ ਹੋ ਜਾਊਗਾ ਬਾਬੇ ਦੀ ਕਿਰਪਾ ਨਾਲ। ਉਹਦੇ 'ਚ ਮੈਂ ਜਿਹੜਾ ਆਪਦਾ ਹਿਸਾਬ ਕਿਤਾਬ ਇਹ ਬਣਾਇਆ ਵੀ ਕੁਛ ਆਪਾਂ ਜਿੱਦੇ ਮੈਨੂੰ YouTube ਦੀ ਇਨਕਮ ਆਉਣੀ ਸ਼ੁਰੂ ਹੋਊਗੀ, ਉਦੋਂ ਆਪਾਂ ਬਾਈ ਜੀ ਕੁਝ ਕਰਾਂਗੇ ਧੀ ਧਿਆਣੀਆਂ ਵਾਸਤੇ। ਆਪਾਂ ਐਵੇਂ ਫੁੱਦੂ ਪੜਾਕੇ ਨਹੀਂ ਮਾਰਦੇ ਹੁੰਦੇ, ਸਾਰਿਆਂ ਨੂੰ ਇਸ ਗੱਲ ਦਾ ਪਤਾ। ਪਰ ਬਦਨਾਮ ਕਰਨ ਵਾਲੇ ਮੈਨੂੰ ਬਦਨਾਮ ਕਰ ਜਾਂਦੇ ਆ, ਪਤਾ ਨਹੀਂ ਕਿਹੜੀ ਗੱਲ ਤੋਂ ਬਦਨਾਮ ਉਹ ਐਂ ਕਰ ਜਾਂਦੇ ਆ, ਗਲਤੀਆਂ ਆਪਦੀਆਂ ਹੁੰਦੀਆਂ, ਮੜ੍ਹਦੇ ਉਹ ਦੂਜੇ ਸਿਰ। ਠੀਕ ਹੈ, ਇਹ ਕੰਮ ਨਾ ਕਰਿਆ ਕਰੋ। ਤੇ ਜਿੰਨਾ ਭਰਾਵਾਂ ਨੇ ਆਪਾਂ ਨੂੰ ਸਾਥ ਦਿੱਤਾ, ਕਿਸੇ ਨੂੰ ਕੋਈ ਪਰੇਸ਼ਾਨੀ ਆ, ਕੋਈ ਪ੍ਰੋਬਲਮ ਆ, ਕੋਈ ਆਪਦਾ ਕਿੱਤਾ ਕਾਰੋਬਾਰ ਆ, ਕੋਈ ਵੀਡੀਓ ਬਣਾਉਣੀ ਆ, ਆਪਾਂ ਕੋਈ ਪੈਸੇ ਲੈ ਕੇ ਵੀਡੀਓ ਤਾਂ ਬਣਾਉਂਦੇ ਹੀ ਨਹੀਂ ਬਾਈ। ਆਪਦੀ ਖੁਸ਼ੀ ਨਾਲ ਕੋਈ ਖਰਚਾ ਪਾਣੀ ਦੇ ਦੇ, ਕਿਉਂ ਮੇਰਾ ਵੀ ਹੱਥ ਬਹੁਤ ਟਾਈਟ ਆ। ਤੇ ਆਪਾਂ ਬਾਈ ਸਾਰਿਆਂ ਲਈ ਤਿਆਰ ਆ, ਆਪਾਂ ਨੂੰ ਜਿਹੜਾ ਮਰਜ਼ੀ ਭਰਾ ਫੋਨ ਕਰੇ, ਖਾਸ ਕਰਕੇ ਆਪਣੇ ਪਿੰਡ ਪਿੰਡ 'ਚ। ਬਾਕੀ ਮੇਰੇ ਜਿੰਨੇ ਭੈਣ ਭਰਾ ਆਸਿਓਂ ਪਾਸਿਓਂ, ਯਾਰ YouTube ਤੇ ਕਾਮਯਾਬ ਹੋਣਾ ਕਿੰਨਾ ਕੁ ਔਖਾ, ਆਪਾਂ ਇਹ ਕੰਮ ਸਾਰੇ ਭਰਾ ਰਲ ਮਿਲ ਕੇ ਕਰ ਸਕਦੇ ਹਾਂ। ਕਿਵੇਂ ਕਰ ਸਕਦੇ ਹਾਂ, ਉਹ ਤੁਹਾਨੂੰ ਮੈਂ ਥੋੜ੍ਹਾ ਬਹੁਤਾ ਸਮਝਾਉਣਾ। ਮੰਨ ਲਓ ਆਪਾਂ ਆਪਾਂ ਜਿਹੜੀ ਇੱਕ ਦੂਜੇ ਦੀ ਸਪੋਰਟ ਉਨੀ ਨਹੀਂ ਕਰਦੀ ਜਿੰਨੀ ਆਪਾਂ ਨੂੰ ਕਰਨੀ ਚਾਹੀਦੀ ਆ। ਉਹ ਸਪੋਰਟ ਕੀ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ। ਜਿਵੇਂ ਮੰਨ ਲਓ ਮੈਂ ਫੇਸਬੁੱਕ ਤੇ ਵੀਡੀਓ ਪਾਉਂਦਾ, ਸਾਰੇ ਭਰਾ ਉਹਨੂੰ ਵੇਖਿਆ ਕਰੋ, ਧਿਆਨ ਨਾਲ ਸੁਣਿਆ ਕਰੋ। ਚਲੋ ਗੌਰ ਗੂਰ ਤਾਂ ਕੌਣ ਕਰਦਾ ਹਨਾ, ਕੋਈ ਸ਼ੇਅਰ ਕਰਤਾ ਮਾੜਾ ਮੋਟਾ, ਕੋਈ ਚੰਗਾ ਕਮੈਂਟ ਕਰਤਾ ਹੌਸਲਾ ਅਫਜ਼ਾਈ ਵਾਸਤੇ। ਜਿਵੇਂ ਮੰਨ ਲਓ YouTube ਤੇ ਮੈਂ ਪਾਤੀ, ਉਹਦਾ ਮੰਨ ਲਓ ਤੁਹਾਡੇ ਕੋਲੇ ਮੇਰੀ ਵੀਡੀਓ ਆਉਂਦੀ ਆ, ਉਹਨੂੰ ਸਾਰੀ ਵੇਖੋ, ਸਾਰੀ ਵੇਖੋ, ਉਹ 'ਤੇ ਕੋਈ ਚੰਗਾ ਜਿਹਾ ਕਮੈਂਟ ਵੀ ਛੱਡੋ, ਬਾਈ ਠੀਕ ਆ ਯਾਰ, ਸੋਹਣੀ ਗੱਲ ਆ ਹਨਾ। ਤੇ ਜਿੱਦੇ ਤੁਸੀਂ ਵੀਡੀਓ ਪਾਉ ਪਾਉਣੀਆਂ ਤੁਸੀਂ ਵੀ ਸਟਾਰਟ ਕਰਨੀਆਂ, ਅੱਜ ਨਹੀਂ ਤਾਂ ਕੱਲ੍ਹ ਨੂੰ ਤੁਸੀਂ ਉਹਨੂੰ ਕਰਨਾ ਹੀ ਪੈਣਾ। ਤੇ ਉਹਦੇ 'ਚ ਕੀ ਹੁੰਦਾ ਵੀ ਮੈਂ ਤੁਹਾਡਾ ਜਿੰਨੇ ਜੋਗਰਾ ਆ ਮੈਂ ਤੁਹਾਨੂੰ ਪ੍ਰਮੋਟ ਵੀ ਕਰੂੰਗਾ, ਤੁਹਾਡੇ ਸਕਰੀਨਸ਼ਾਟ ਸਟੋਰੀਆਂ ਵੀ ਲਾਊਂਗਾ ਵੀ ਭਰਾ ਦੀ ਆਪਾਂ ਮਦਦ ਕਰਨੀ ਆ, ਕਰੋ, ਠੀਕ ਆ। ਪਰ ਜੇ ਤੁਸੀਂ ਸੋਚਦੇ ਆ ਵੀ ਮੈਂ ਕੱਲ੍ਹ ਨੂੰ ਹੀ ਸ਼ੁਰੂ ਕਰੂੰਗਾ ਤੇ ਕੱਲ੍ਹ ਨੂੰ ਹੀ ਮੈਂ ਸਕਸੈਸ ਹੋ ਜਾਊਂਗਾ, ਉਹਦੇ 'ਚ ਇੱਕ ਦੋ ਗੱਲਾਂ ਹੁੰਦੀਆਂ। ਉਹ ਉਹ ਜੇ ਜਲਦਬਾਜ਼ੀ ਵਾਲਾ ਕੰਮ ਕਰਨਾ, ਉਹਦੇ 'ਚ ਇਹ ਹੁੰਦਾ ਵੀ ਥੋੜ੍ਹਾ ਜਿਹਾ ਕਿਸੇ 'ਤੇ ਤਵਾ ਲਾਉਣਾ ਸ਼ੁਰੂ ਕਰ ਦਿਓ, ਕਿਸੇ ਲੀਡਰ ਪਾਰਟੀ 'ਤੇ ਤਵਾ ਲਾਉਣਾ ਸ਼ੁਰੂ ਕਰ ਦਿਓ ਕਿਸੇ 'ਤੇ, ਉਹ ਗੱਲਾਂ ਅੱਜ ਕੱਲ੍ਹ ਜ਼ਿਆਦਾ ਚੱਲਦੀਆਂ ਮੋ ਮੋਟੀਵੇਸ਼ਨਲ, ਪਰ ਕੰਮ ਉਹ ਉਹ ਉੱਥੇ ਹੀ ਕਰੋ ਜਿੱਥੇ ਮੰਨ ਲਓ ਵੀ ਆਪਾਂ ਨੂੰ ਨਹੀਂ ਸਰਦਾ ਗਾ ਵੀ ਕਿਸੇ ਦੀ, ਆਪਾਂ ਨੂੰ ਨਾ ਸਰਕਾਰ ਦੀ, ਨਾ ਐਮ ਐਲ ਏ ਦੀ, ਨਾ ਸਰਪੰਚ ਦੀ, ਕਿਸੇ ਦੀ ਬੇਇੱਜ਼ਤੀ ਕਰਨ ਨਾਲ ਜੇ ਆਪਾਂ ਨੂੰ ਪੈਸੇ ਮਿਲਦੇ ਆ, ਮੈਂ ਤਾਂ ਉਹਨੂੰ ਨਹੀਂ ਗਿਣਦਾ ਗਾ। ਹਾਂ, ਜੇ ਕਰਨੀ ਪਵੇ ਤਾਂ ਕਰ ਦਿਓ, ਤੇ ਉਹ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ। ਪਰ ਸਾਰੇ ਭਰਾ YouTube Facebook 'ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਮੇਰੇ ਭਰਾ ਬਣਿਆ, ਇਹ ਮੰਨ ਕੇ ਚੱਲ ਆਪਾਂ ਨੂੰ ਜਿਵੇਂ ਆਪਣਾ ਪਿੰਡ ਆ, ਕੌਣੀ ਆ, ਗੁੜੀ ਆ, ਮੱਲਣ ਆ, ਬੁੱਟਰ ਆ, ਸੂਰੇ ਵਾਲਾ, ਖਿੜਕੀਆਂ ਵਾਲਾ, ਦੋਦਾ ਜਾਂ ਹੋਰ ਪਿੰਡ ਧੂਰਕੋਟ ਆ, ਆਸਾ ਬੁੱਟਰ, ਸਾਰੇ ਪਿੰਡਾਂ 'ਚ ਆਪਣੇ ਇੱਕ ਉਧਰੋਂ ਉਧਰ ਹੀ ਲਿੰਕ ਹੁੰਦੇ ਆ, ਰਿਸ਼ਤੇਦਾਰੀਆਂ ਹੁੰਦੀਆਂ। ਸਾਰੇ ਭਰਾ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ। ਸਪੋਰਟ ਬਸ ਇਹੀ ਹੁੰਦੀ ਆ ਵੀ ਵੀਡੀਓ ਨੂੰ ਜੇ ਨਹੀਂ ਵੀ ਸੁਣਨਾ ਤਾਂ ਵੀਡੀਓ ਨੂੰ ਲਾ ਕੇ ਰੱਖ ਦਿਓ, ਠੀਕ ਆ। ਤੇ ਬਾਕੀ ਬਈ ਮੈਂ ਸਾਰਿਆਂ ਦਾ ਦਿਲੋਂ ਗਹਿਰਾਈਆਂ ਨਾਲ ਬਾਈ ਸਾਰਿਆਂ ਦਾ ਸਵਾਗਤ ਕਰਦਾ। ਕੋਈ ਕਮੀ ਪੇਸ਼ੀ ਕਿਸੇ ਪਾਸੇ ਰਹਿ ਜਾਂਦੀ ਹੁੰਦੀ ਆ, ਜਿਵੇਂ ਮੰਨ ਕੇ ਚੱਲ ਵੀ ਸਰਕਾਰ ਤੇ ਤਵਾ ਲਾਉਣਾ, ਐ ਸਰਕਾਰ ਤੇ ਤਾਂ ਜਿੰਨਾ ਮਰਜ਼ੀ ਤਵਾ ਲਾ ਲਓ, ਇਹ ਤਾਂ ਸੌਖਾ ਹੀ ਸੌਖਾ, ਕਿਉਂ ਇਹਨਾਂ ਨੇ ਡੱਕਾ ਤਾਂ ਕਰਿਆ ਨਹੀਂਗਾ, ਕੋਈ ਸੜਕ ਨਹੀਂ ਬਣੀ। ਇਹ ਆਪਾਂ ਗੱਲ ਮੈਂ ਕਰਨੀ ਨਹੀਂ, ਚਲੋ ਜੇ ਛਿੜੀ ਆ ਤਾਂ ਮੈਂ ਕਰਦਾ ਤੁਹਾਡੇ ਨਾਲ। ਜਿਵੇਂ ਹੁਣ ਜਿਮਨੀ ਚੋਣ ਆ ਆਪਣਾ ਤਰਨ ਤਾਰਨ ਦੀ ਜਿਮਨੀ ਚੋਣ ਆ, ਤੇ ਉੱਥੇ ਜਦੋਂ ਤੁਹਾਨੂੰ ਕੋਈ ਲੀਡਰਾਂ ਦਾ ਨਾ ਵੀ ਵਿਕਾਸ ਦੇ ਨਾਂ 'ਤੇ ਸਾਨੂੰ ਵੋਟਾਂ ਪਾਓ, ਤੇ ਖੂਬ ਵੋਟ ਪਾਉਣੀ ਨਾ ਪਾਉਣੀ ਉਹ ਤੁਹਾਡੀ ਮਰਜ਼ੀ ਹੈ, ਤਾੜੀਆਂ ਪਰ ਜ਼ਰੂਰ ਮਾਰਿਆ ਕਰੋ। ਸਾਡੇ ਇੱਥੇ ਇਲੈਕਸ਼ਨ ਹੋਇਆ, ਭੈਣ ਚੋ ਸੌ ਕਰੋੜ ਤੋਂ ਘੱਟ ਤਾਂ ਗੱਲ ਹੀ ਨਹੀਂ ਹੋਈ, ਠੀਕ ਆ ਨਾ। ਸੌ ਕਰੋੜ ਮੈਂ ਸਾਡੇ ਐਮ ਐਲ ਏ ਏਡਾ ਬੀਬਾ ਏਡਾ ਚੰਗਾ ਬੰਦਾ ਨਾ, ਮੈਂ ਆਣਾ ਕੋਈ ਇੱਥੇ ਧੱਕੇ ਧੁੱਕਾ ਕੋਈ ਨਜਾਇਜ਼ ਜਾਇਜ਼ ਤਾਂ ਮਾੜਾ ਮੋਟਾ ਚੱਲਦਾ ਰਹਿੰਦਾ, ਉਹ ਵੈਸੇ ਤਾਂ ਉਹ ਉਹ ਵੀ ਨਹੀਂ ਕਰਨ ਵਾਲਾ ਵਿਚਾਰਾ। ਤੇ ਪਰ ਜੇ ਮੰਨ ਲਓ ਡਿੰਪੀ ਐਮ ਐਲ ਏ ਨਾ ਇੱਧਰ ਆਉਂਦਾ ਨਾ ਝਾੜੂ 'ਚ, ਤੇ ਇਹਨਾਂ ਦਾ ਸਾਡੇ ਏਰੀਏ 'ਚ ਬਾਲਾ ਹੀ ਬੇੜਾ ਬਹਿ ਜਾਣਾ ਸੀ, ਜਮਾਂ ਹੀ ਬੇੜਾ ਬਹਿ ਜਾਣਾ ਸੀ, ਤੁਹਾਨੂੰ ਮੈਂ ਦੱਸਤੀ ਗੱਲ। ਸਾਡੇ ਇੱਕ ਸੜਕ ਆ ਦੋਦੇ ਤੋਂ ਲੈ ਕੇ ਕੌਣੀ ਤੱਕ, ਪਤੰਦਰਾਂ ਤੋਂ ਹਜੇ ਤੱਕ ਉਹ ਨਹੀਂ ਬਣੀ ਲੈ ਹੈਂ। ਤੇ ਮੈਂ ਤਾਂ ਆਖਿਆ ਸੀ ਵੀ ਸਿੱਖਿਆ ਕ੍ਰਾਂਤੀ ਆਊਗੀ, ਵੀ ਮੰਨ ਕੇ ਚੱਲ ਵੀ ਸਿੱਖਿਆ ਦਾ ਜਿਹੜਾ ਪੱਧਰ ਆ ਉਹ ਹੋਰ ਉੱਚਾ ਆਊਗਾ। ਤੇ ਵੀ ਮੇਰੇ ਨਾ ਇੱਕ ਦੋ ਕੰਮ ਮੇਰੇ ਦਿਮਾਗ 'ਚ ਸੀਗੇ ਵੀ ਭਰਾਵਾਂ ਦੇ ਕਰਾ ਕੇ ਦੇਣੇ। ਜਿਵੇਂ ਹੁਣ ਸਾਡੇ ਇੱਕ ਟਿੱਬੀ ਆ, ਟਿੱਬੀ ਇੱਕ ਛੋਟਾ ਜਿਹਾ ਪਿੰਡ ਹੀ ਬਣਿਆ ਪਿਆ, ਉੱਥੇ ਇੱਕ ਸਕੂਲ ਦੀ ਲੋੜ ਆ, ਜਿਵੇਂ ਅੱਠਵੀਂ ਤੱਕ ਪੰਜਵੀਂ ਤੱਕ ਛੋਟੇ ਛੋਟੇ ਬੱਚੇ ਜਾਂਦੇ ਆ। ਸੜਕ ਟੁੱਟੀ ਆ, ਚਲੋ ਟੁੱਟੀ ਸੜਕ ਦਾ ਤਾਂ ਇਹ ਆ ਵੀ ਹੌਲੀ ਜਾਂਦੇ, ਜਿੱਦੇ ਸੜਕ ਬਣ ਗਈ ਉੱਦੇ ਤੇਜ਼ ਜਾਣਗੇ, ਮਾਵਾਂ ਉੱਥੇ ਖੜ੍ਹੀਆਂ ਹੁੰਦੀਆਂ ਅੱਡਿਆਂ 'ਤੇ। ਉੱਥੇ ਸਕੂਲ ਦੀ ਬਾਈ ਬਹੁਤ ਲੋੜ ਆ, ਉਹ ਸਕੂਲ ਉੱਥੇ ਜਲਦ ਤੋਂ ਜਲਦ ਸਰਕਾਰ ਇੱਕ ਛੋਟੀ ਜਿਹੀ ਡਿਸਪੈਂਸਰੀ ਬਣਾ ਦੇ। ਪਿੰਡ 'ਚ ਤਾਂ ਪਹਿਲਾਂ ਹੈਗੀ, ਇੱਥੇ ਇੱਕ ਹੋਰ ਬਣਾਉਣ ਨੂੰ ਫਿਰਦੇ ਆ, ਤੇ ਉਹ ਉੱਥੇ ਬਣਾ ਦਿਓ। ਠੀਕ ਹੈ ਬਾਈ, ਉੱਥੇ ਮੈਂਬਰ ਅੱਡ ਬਣਦਾ, ਮੈਂ ਤਾਂ ਨਾ ਸਰਪੰਚ ਵੀ ਬਣਨ ਲੱਗ ਪਈ।
ਇਹ ਹੁਣ ਮੈਂ ਥੋੜ੍ਹਾ ਜਿਹਾ ਬਿਜੀ ਆ, ਮੈਂ ਇਹੋ ਜਿਹੇ ਹੀ ਕੰਮ ਕਰਨੇ ਆ। ਤੁਸੀਂ ਮੇਰੀ ਭਰਾ ਮੇਰੀ ਸਪੋਰਟ ਕਰਿਆ ਕਰੋ, ਵੀਡੀਓ ਮੇਰੀਆਂ ਵੇਖਿਆ ਕਰੋ, ਠੀਕ ਹੈ, ਕਮੈਂਟ ਸੋਹਣੇ ਸੋਹਣੇ ਕਰਿਆ ਕਰੋ। ਅਤੇ ਮੈਂ ਮੇਰੀ ਜਿਹੜੀ ਦਿਲ ਇੱਛਾ ਇਹ ਆ ਵੀ ਇਸ ਕੰਮ ਪਿੱਛੇ ਸਾਰੇ ਭਰਾ ਹੱਥ ਧੋ ਕੇ ਪੈ ਜਾਓ। ਇਹ ਕੋਈ ਮਾੜਾ ਕੰਮ ਨਹੀਂ ਗਾ। ਜੇ ਤੁਹਾਨੂੰ ਨਹੀਂ ਬੋਲਣਾ ਆਉਂਦਾ, ਨਹੀਂ ਕਰਨਾ ਆਉਂਦਾ, ਮੰਨ ਲਓ ਬੋਲ ਵੀ ਬੰਦਾ ਲੈਂਦਾ, ਪਰ ਉਹ ਹੁੰਦਾ ਵੀ ਜਦੋਂ ਕੈਮਰਾ ਮੂੰਹ ਨਹੀਂ ਕਰਦੇ ਆ ਅਤੇ ਉਦੋਂ ਬੰਦਾ ਮੰਨ ਕੇ ਚੱਲ ਐਂ ਕੈਮਰਾ ਕਰਦੇ ਆ ਅਤੇ ਉਦੋਂ ਬੰਦਾ ਗੱਲ ਤੋਂ ਅਟਕ ਜਾਂਦਾ। ਤੁਸੀਂ ਕਰਿਆ ਕਰੋ ਇਹ, ਮੰਨ ਲਾ ਵੀ ਜਿਵੇਂ ਕੈਮਰਾ ਚਲਾ ਲਿਆ, ਉਹਦੇ ਵਿੱਚ ਬੋਲੀ ਗਏ ਬੋਲੀ ਗਏ, ਨਹੀਂ ਲੋਟ ਆਉਂਦਾ, ਗਲਤ ਲੱਗਿਆ, ਉਦੋਂ ਮੰਨ ਲਾ ਤੀਹ ਚਾਲੀ ਸਕਿੰਟ ਬੋਲ ਲਏ, ਉਦੋਂ ਗਾਂਹ ਸਹੀ ਕਰ ਲਿਆ ਕਰੋ ਹੌਲੀ ਹੌਲੀ। ਅਤੇ ਆਪਦਾ ਚਿਹਰਾ ਨਾ ਹੀ ਵਿਖਾਇਆ ਕਰੋ, ਬਸ ਐਵੇਂ ਅੱਗੇ ਅੱਗੇ ਕੈਮਰਾ ਰੱਖ ਲਿਆ ਅਤੇ ਐਵੇਂ ਐਵੇਂ ਦਿਖਾ ਤਾ, ਠੀਕ ਆ। ਆਹ ਆਪਣਾ ਬਾਗ ਵਾਲਾ ਬਈ ਝੋਨਾ ਸੀ, ਕੱਲ੍ਹ ਲੈ ਗਏ ਵੱਢ ਕੇ। ਅੱਗੇ ਇਹਦੀ ਮੈਂ ਇੱਕ ਵੀਡੀਓ ਪਾਤੀ ਸੀਗੀ ਖੜ੍ਹੇ ਝੋਨੇ ਦੀ, ਅਤੇ ਉੱਧਰੋਂ ਝੋਨਾ ਜਿਹੜਾ ਇਹ ਡਿੱਗ ਪਿਆ ਸੀ। ਫਿਰ ਮੈਨੂੰ ਵੀ ਫੀਲ ਜਿਹਾ ਆਇਆ, ਮੈਂ ਕਿਹਾ ਯਾਰ ਵੀ ਸ਼ਾਇਦ ਭੈਣ ਮੇਰੇ ਕਹਿਣੇ ਕਰਨੇ ਹੀ ਨਾ ਕਹਿੰਦਾ ਮੈਂ ਝੋਨਾ ਬਹੁਤ ਸੋਹਣਾ ਹੋ ਸਕਦਾ ਨਾ ਡਿੱਗਦਾ। ਅਤੇ ਚਲੋ ਆਪਾਂ ਉਦੋਂ ਬਾਅਦ ਮੂੰਹ ਬੰਦ ਹੀ ਰੱਖਿਆ। ਅਤੇ ਇਹ ਮੇਰੀ ਆਪਦੀ ਆ ਟਿੱਪਣੀ, ਮਤਲਬ ਆਪਦੀ ਮੇਰੀ ਸੋਚ ਆ। ਅਤੇ ਮੇਰੇ ਹਿਸਾਬ ਨਾਲ ਝਾੜ ਵੀ ਵਿਚਾਰਿਆਂ ਦਾ ਚੰਗਾ ਨਿਕਲੂ, ਨਿਕਲੇ ਤਾਂ ਮੈਨੂੰ ਇਹ ਫਾਇਦਾ ਵੀ ਮੇਰਾ ਵਾਹਣ ਸੌਖਾ ਲੱਗ ਜਾਂਦਾ। ਨਹੀਂ ਆਉਣ ਵਾਲੇ ਟਾਈਮ 'ਚ ਜਿਸ ਹਿਸਾਬ ਨਾਲ ਝੋਨੇ ਨਿਕਲੇ ਆ, ਉਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਬਹੁਤ ਔਖਾ ਹੋ ਜਾਊਗਾ। ਅਤੇ ਚਲੋ ਜੀ, ਆਪਣੇ ਬੱਚੇ ਆਉਣਗੇ ਅੱਜ ਮੋਟਰ 'ਤੇ, ਆਪਾਂ ਪੱਠਿਆਂ ਘਾਹ ਬੀਜਣਾ, ਸ਼ਾਇਦ ਉਦੋਂ ਨੂੰ ਮੈਂ ਬੀਜ ਦੂੰਗਾ। ਅਤੇ ਦੂਜੀ ਗੱਲ ਵੀ ਰੋਟੀ ਪਾਣੀ ਆਊਗਾ, ਬੱਚੇ ਆਉਣਗੇ, ਮੈਡਮ ਆਉਣਗੇ, ਗਾਂਹ ਵਾਲੀ ਵੀਡੀਓ ਆਪਾਂ ਉਦੋਂ ਬਣਾਉਣੇ। ਹੁਣ ਮੈਂ ਮਾਰ ਲਾਂ ਥੋੜ੍ਹਾ ਜਿਹਾ ਗੇੜਾ। ਓਕੇ ਜੀ, ਧੰਨਵਾਦ ਸਾਰਿਆਂ ਨੂੰ, ਲਵ you.